ਗੱਲ ਗੰਗੂ ਬ੍ਰਾਹਮਣ ਦੇ ਧੋਖੇ ਦੀ, ਗੱਲ ਠੰਡੇ ਬੁਰਜ ਦੀ ਠੰਡ ਦੀ, ਗੱਲ ਮਾਤਾ ਗੁਜਰੀ ਜੀ ਦੀ, ਗੱਲ ਛੋਟੇ ਸਾਹਿਬਜ਼ਾਦੇ। ਦਾਦੀ ਮਾਂ ਨੇ ਪੋਤਰਿਆਂ ਨਾਲ ਜਦ ਤੁਰਦੇ ਤੁਰਦੇ ਕਦਮ ਵਧਾਇਆ, ਕੁੰਮੇ ਮਾਸ਼ਕ ਦੀ ਝੁੱਗੀ ਵਿੱਚ ਉਹਨਾਂ ਸੀ ਕੁਝ ਸਮਾਂ। ਕਿਸੇ ਸਮੇਂ ਸੀ ਗੁਰੂ ਘਰ ਦਾ ਰਸੋਈਆ, ਪਰ ਨੀਤ ਤੋਂ ਬਹੁਤਾ ਮਾੜਾ ਸੀ। ਗੰਗੂ ਬ੍ਰਾਹਮਣ ਜਿੰਨਾ ਮੂੰਹ ਤੇ ਚੰਗਾ, ਦਿਲ ਵਿੱਚ ਉਹਦੇ ਓਨਾ ਹੀ ਸਾੜਾ ਸੀ। ਮਾਤਾ ਜੀ ਨੂੰ ਆਪਣੇ ਨਾਲ ਪਿੰਡ ਖੇੜੀ ਲੈ ਕੇ ਆਇਆ। ਵੇਖ ਮੋਹਰਾਂ ਵਾਲੀ ਪੋਟੜੀ, ਉਹਦਾ ਸੀ ਮਨ ਲਲਚਾਇਆ। ਫੜੇ ਜਾਣ ਤੇ ਉਸ ਪਾਪੀ ਨੇ ਸੀ ਅਸਲੀ ਰੰਗ ਵਿਖਾਇਆ। ਚੌਧਰੀ ਨਾਲ ਰਲ ਕੇ ਥਾਣੇ ਜਾ ਕੇ ਹਕੂਮਤ ਨੂੰ ਸੀ ਸਭ ਦੱਸ ਆਇਆ। ਇਹ ਕੈਸਾ ਪਾਪ ਕਮਾਇਆ, ਤੈਨੂੰ ਭੋਰਾ ਤਰਸ ਨਾ ਆਇਆ। ਠੰਡੇ ਬੁਰਜ ਦੀ ਠੰਡ ਬਾਰੇ ਸੁਣ ਕੇ ਹਰ ਇੱਕ ਦਾ ਸੀ ਦੰਦ ਨਾਲ ਦੰਦ ਟਕਰਾਇਆ। ਸਾਹਿਬਜ਼ਾਦਿਆਂ ਨੂੰ ਤੇ ਦਾਦੀ ਮਾਂ ਨੂੰ ਉਸੇ ਥਾਂ ਤੇ ਕਿਉਂ ਠਹਿਰਾਇਆ? ਠੰਡੀ ਠੰਡੀ ਹਵਾ, ਪਰ ਸੀਨੇ ਵਿੱਚ ਅੱਗ ਸੀ। ਜਜ਼ਬੇ ਸਿੱਖਾਂ ਦੇ ਬਾਰੇ ਜਾਣੂ ਸਾਰਾ ਜੱਗ ਸੀ। ਸਰਸਾ ਨਦੀ ਤੇ ਵਿਛੋੜੇ ਤੋਂ ਬਾਅਦ ਦਾਦੀ ਮਾਂ ਤੇ ਦੋਨੋਂ ਛੋਟੇ ਸਾਹਿਬਜ਼ਾਦੇ ਆਪਣੇ ਕਦਮ ਵਧਾਉਂਦੇ ਅੱਗੇ ਵਧ ਰਹੇ ਸੀ ਤੇ ਕੁੰਮੇ ਮਾਸ਼ਕ ਦੀ ਝੁੱਗੀ ਵਿੱਚ ਉਹਨਾਂ ਨੇ ਕੁਝ ਸਮਾਂ ਬਤੀਤ ਕੀਤਾ। ਉੱਥੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਗੰਗੂ ਬ੍ਰਾਹਮਣ ਦੇ ਨਾਲ, ਜੋ ਕਿ ਕਿਸੇ ਸਮੇਂ ਗੁਰੂ ਘਰ ਦਾ ਰਸੋਈਆ ਸੀ, ਪਰ ਨੀਤ ਦਾ ਬਹੁਤਾ ਮਾੜਾ ਸੀ। ਉਸਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਰਹਿਣ ਬਾਰੇ ਪੁੱਛਿਆ ਤੇ ਉਹਨਾਂ ਨੂੰ ਆਪਣੇ ਪਿੰਡ ਖੇੜੀ ਲੈ ਕੇ ਆਇਆ। ਉੱਥੇ ਰਾਤ ਦੇ ਸਮੇਂ ਦੇ ਵਿੱਚ ਮੋਹਰਾਂ ਵਾਲੀ ਪੋਟੜੀ ਵੇਖ ਕੇ ਉਸ ਦਾ ਮਨ ਲਲਚਾ ਗਿਆ। ਉਸਨੇ ਉਹ ਪੋਟਲੀ ਚੱਕੀ। ਉਸੇ ਸਮੇਂ ਦਾਦੀ ਮਾਂ ਦੀ ਨਿਗਾਹ ਪੈ ਗਈ ਸੀ। ਸੁਬਾਹ ਉੱਠ ਕੇ ਉਹਨਾਂ ਨੇ ਜਦ ਗੰਗੂ ਨੂੰ ਆਖਿਆ ਕਿ ਗੰਗੂ, ਤੈਂ ਚੰਗਾ ਕੀਤਾ ਕਿ ਪੋਟਲੀ ਸਾਂਭ ਦਿੱਤੀ। ਉਸ ਨੂੰ ਉਸ ਗੱਲ ਤੇ ਗੁੱਸਾ ਆ ਗਿਆ ਤੇ ਉਸ ਦਾ ਹੰਕਾਰ, ਲਾਲਚ ਤੇ ਘਟੀਆ ਸੋਚ ਸਾਹਮਣੇ ਆਈ, ਜਦ ਉਸਨੇ ਆਪਣੇ ਪਿੰਡ ਦੇ ਚੌਧਰੀ ਨਾਲ ਰਲ ਕੇ ਥਾਣੇ ਵਿੱਚ ਇਹ ਸਭ ਗੱਲ ਬਾਰੇ ਦੱਸਿਆ। ਉਸ ਤੋਂ ਬਾਅਦ ਮਾਤਾ ਗੁਜਰੀ ਜੀ ਤੇ ਦੋਨਾਂ ਸਾਹਿਬਜ਼ਾਦਿਆਂ ਨੂੰ ਫਤਿਹਗੜ੍ਹ ਸਾਹਿਬ ਲਿਆਂਦਾ ਗਿਆ। ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ। ਪਹਿਲਾਂ ਵਾਲੇ ਸਮੇਂ ਦੇ ਵਿੱਚ ਠੰਡੇ ਬੁਰਜ ਦੇ ਕੋਲ ਦੀ ਨਦੀ ਵਗਦੀ ਸੀ ਤੇ ਉਸ ਨੂੰ ਵਜ਼ੀਰ ਖਾਨ ਨੇ ਗਰਮੀਆਂ ਦੇ ਵਿੱਚ ਸਰਦੀਆਂ ਦਾ ਆਨੰਦ ਲੈਣ ਲਈ ਬਣਾਇਆ ਸੀ। ਤੇ ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਰਦੀਆਂ ਦੇ ਵਿੱਚ ਉਸ ਥਾਂ ਤੇ ਕੈਸੀ ਕਹਿਰ ਦੀ ਠੰਡ ਹੋਵੇਗੀ। ਉਸੇ ਠੰਡ ਵਿੱਚ, ਉਸੇ ਠੰਡੇ ਬੁਰਜ ਦੇ ਵਿੱਚ ਦਾਦੀ ਮਾਂ ਤੇ ਦੋਨਾਂ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ। ਮੁਗਲਾਂ ਦੀਆਂ ਲੱਖ ਤਾਕਤਾਂ ਗੁਰੂ ਕੇ ਲਾਲਾਂ ਨੂੰ ਨਾ ਝੁਕਾ ਸਕੀਆਂ, ਕਿਉਂਕਿ ਕੰਧ ਕੱਚੀ ਸੀ ਤੇ ਜਜ਼ਬੇ ਪੱਕੇ।